ਲੈ ਵੀ ਮੀਂਹ ਨਹੀਂ ਹਟਦਾ ਇੰਗਲੈਂਡ ਦੇ ਵਿੱਚ, ਇਹ ਪੈਂਦਾ ਹੀ ਰਹਿੰਦਾ, ਪਰ ਕੋਈ ਨਹੀਂ, ਅੱਗ ਲਾ ਦਿਆਂਗੇ। ਮੈਨਚੈਸਟਰ ਅਸੀਂ ਪਹਿਲੀ ਵਾਰੀ ਪਰਫਾਰਮ ਕਰ ਰਹੇ ਹਾਂ, ਅੱਗ ਲਾ ਦਿਆਂਗੇ ਅੱਗ।
ਇਹ ਕੌਣ ਹੈ? Welcome to COOP Live Diljit Dosanjh 28/09/24. You know what I'm saying? Very good. Manchester. Welcome करते हैं मैनचेस्टर हमारा और हम आपका। आप हमारे साथ आज देखेंगे मैनचेस्टर का शो। इस बंदे ने गाया है, ਇਸ ਲੇਡੀ ਨੇ ਗਾਇਆ ਹੈ। ਇਹ ਮੇਰੇ ਵਾਂਗੂ ਹੱਥ ਖੜਾ ਖੋਲੇ ਖੜੀ ਫਿਰਦਾ ਆ, ਪਤਾ ਨਹੀਂ ਕੌਣ ਹੈ, ਘੈਂਟ ਹੀ ਬੰਦੇ ਹੋਣੇ ਆ ਇਹ। ਇਸ ਬੰਦੇ ਨੇ ਗਾਇਆ ਹੈ, ਇਹ ਵੀ ਕੋਈ ਤਕੜਾ ਹੀ ਬੰਦਾ ਹੋਣਾ, ਤਕੜੇ ਬੰਦੇ ਦੀਆਂ ਲੱਗਦੀਆਂ। ਐਨੂੰ ਮੈਂ ਜਾਣਦਾ, ਲੱਕ ਲਚਕਾਂ ਵਿੱਚ ਜਿੱਦਾਂ ਨਿੱਕੀ ਮਿਨਾਜ ਉਹ ਹੈ ਆ ਬੱਲੇ ਤੇਰੇ। Welcome, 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 आपका स्वागत है मेरे रूम में। आज हम ये रूम यूज करेंगे। बहुतात हम फ्रूट ही खाते हैं तो फ्रूट ही रखा होता है। एक कोई मेरा पैकेज आया है दिल्ली से, मेरे को लगता है रघुविंदर सर ने मेरे लिए ਨਵੇਂ ਕੁੜਤੇ ਚਾਦਰੇ ਭੇਜੇ ਨੇ। ਐਂਡ this is my, ਕੀ ਕਹਿੰਦੇ ਹੁੰਦੇ, ਆਇਆ ਗਿਆ ਰੂਮ। ਕੋਈ ਆਇਆ ਗਿਆ ਮੈਨੂੰ ਮਿਲਣਾ ਹੋਵੇ, ਮੈਂ ਇੱਥੇ ਮਿਲਾਂਗਾ ਤੁਹਾਨੂੰ। ਇੱਥੇ ਮੈਂ ਸ਼ਾਵਰ ਲਵਾਂਗਾ, ਇੱਥੇ ਮੈਂ ਪੁ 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 ਕਰਾਂਗਾ। ਔਰ ਇਹ ਹੈ ਫੈਮਿਲੀ ਰੂਮ, ਇੱਥੇ ਅਸੀਂ ਬਹਿ ਕੇ ਗੱਲਾਂ ਬਾਤਾਂ ਮਾਰਾਂਗੇ, ਇੰਜੋਏ ਕਰਾਂਗੇ। This is a personal space, you know what I'm saying? Yes, this is my space, this is my space. Show ਤੇ ਜਾਣ ਤੋਂ ਪਹਿਲਾਂ ਜ਼ਿਆਦਾ ਟਾਈਮ ਤਾਂ ਨਹੀਂ ਮਿਲਦਾ, ਬਟ 15 ਮਿੰਟ, 15 ਮਿੰਟਸ ਆਪਣੇ ਆਪ ਦੇ ਨਾਲ, ਜਸਟ ਲਿਟਲ ਬਿਟ ਸਟ੍ਰੈਚਿੰਗ, ਥੋੜਾ ਮਾਈਂਡ ਰਿਫਰੈਸ਼, ਰੀਸਟਾਰਟ ਤੇ ਬਸ ਮਾੜੇ ਮੋਟੇ warm up, then straight on the stage, brother.
ਸੋ ਤੁਸੀਂ ਦੇਖ ਹੀ ਰਹੇ ਹੋ ਕਿ ਮੈਂ ਕਾਫੀ ਬੈਡ ਆ ਅਨਬਾਕਸਿੰਗ ਦੇ ਵਿੱਚ, ਸੋ pardon me. My favourite Raghuvinder Rathore bro. ਜਿਹੜੇ ਤੁਸੀਂ ਕੁੜਤੇ ਚਾਦਰੇ ਦੇਖਦੇ ਆ ਸੋਹਣੇ ਸੋਹਣੇ ਰੰਗ, ਉਹ ਰਘੁਵਿੰਦਰ ਸਰ ਬਣਾ ਕੇ ਭੇਜਦੇ ਆ ਸਪੈਸ਼ਲੀ। ਉਹ ਜੋਧਪੁਰ ਬੈਠੇ ਆ ਤੇ ਉੱਥੋਂ ਡਿਜ਼ਾਈਨ ਕਰਕੇ ਭੇਜੇ ਜਾਂਦੇ ਆ। ਰਘੁਵਿੰਦਰ ਸਰ ਪਹਿਲੇ ਰਾਜੇ ਮਹਾਰਾਜਿਆਂ ਦੇ ਮਤਲਬ ਉਹਨਾਂ ਦੇ ਡਿਜ਼ਾਈਨ ਕਰਦੇ ਕੱਪੜੇ। ਅਸੀਂ ਕਿਹੜੇ ਮਹਾਰਾਜ ਤੋਂ ਘੱਟ ਆ ਕਿਸੇ ਤੋਂ? ਅਸੀਂ ਕਿਸੇ ਦੀ ਧੀ ਭੈਣ ਨਾਲੋਂ ਘੱਟ ਆ? Diljit Dosanjh, yes bro. Oh, look at this. Look at this beauty, bro. Look at this. Look at this beauty. Very good. ਆਹ ਤੇ ਚਾਦਰੇ ਤੇ ਕੀ ਬਣਿਆ? ਸ਼ੇਰ ਬ੍ਰੋ। ਮੈਂ ਕਿਹਾ ਮੋਰਨੀਆਂ ਬਹੁਤ ਹੋ ਗਈਆਂ ਚਾਦਰੇ ਤੇ, ਸ਼ੇਰ ਬਣਾਉਣੇ ਆ ਸਾਰੀ। ਇਹ ਆਪਾਂ ਪਾਵਾਂਗੇ ਲੰਡਨ।
ਹੱਥ ਮੈਂ ਵਾਸ਼ ਨਾ ਕਰਿਆ ਦਾ ਵਾਈਪ ਵੁਈਪਸ ਤਾਂ ਨਹੀਂ ਹੁੰਦੇ ਆ, ਹੱਥ ਹੀ ਵਾਸ਼ ਕਰੋ। ਇੱਧਰ ਵਾਸ਼ਰੂਮ ਹੈ। And I'm feeling good. And the ਨਿੰਬੂ good. Sajan, plate ਹੈਗੀ ਆ? ਖਾਣਾ ਖਾ ਕੇ ਤੁਸੀਂ ਵੀ ਖਾ ਲਓ। ਕੀ ਬਣਿਆ ਅੱਜ?
ਅੱਜ ਬਣਿਆ ਆਲੂ, ਨਾਲੇ ਚਿਕਨ, ਕੜਾਈ ਚਿਕਨ, ਨਾਲ ਦਾਲ ਹੈ ਤੇ ਨਾਲ ਚਾਹ ਬਹੁਤ ਟੇਸਟੀ ਆ।
ਕੜਾਈ ਚਿਕਨ ਦੇ ਨਾਂ ਤੇ ਕਿਹੜਾ ਹੈ? ਤੈਨੂੰ ਕਿੱਦਾਂ ਪਤਾ ਚਾਹ ਟੇਸਟੀ ਆ?
ਲਾਂਡਰੀ ਕਰਨ ਆਇਆ ਸੀ ਨਾ ਮੈਂ।
ਅੱਛਾ, ਉਰੇ ਖਾਧਾ ਤੇ ਆ ਕੇ। ਕਿੱਡਾ ਭੈੜਾ ਉਹ ਤੂੰ, ਸਾਨੂੰ ਛੱਡ ਕੇ ਉੱਥੇ ਤੇ ਆਪ ਉਰੇ ਆ ਕੇ। ਆ ਚਿਕਨ ਤਾਂ ਨਹੀਂ ਨਾ? ਨਹੀਂ, ਵੈਰੀ ਅੱਛਾ। I'm feeling good.